ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਅੱਜ ਦੀ ਸਵੇਰ ਆਪਣੀ ਹੋ ਚੁੱਕੀ ਹੈ, ਟਾਈਮ ਪੂਰੇ ਨੌ ਵੱਜ ਕੇ ਦਸ ਮਿੰਟ ਹੋ ਗਿਆ ਹੈ। ਤੇ ਦੋਸਤੋ, ਅੱਜ ਆਪਾਂ ਸਕੂਲੇ ਗਏ ਨਹੀਂ, ਅੱਜ ਆਪਾਂ ਸਕੂਲੋਂ ਕੀਤੀ ਹੈਗੀ ਹੈ ਛੁੱਟੀ, ਕਿਉਂਕਿ ਅੱਜ ਮੇਰੀ ਸਿਹਤ ਠੀਕ ਨਹੀਂ ਹੈਗੀ, ਇਸ ਕਰਕੇ ਮੈਂ ਸਕੂਲੇ ਗਈ ਨਹੀਂ ਹੈਗੀ ਦੋਸਤੋ। ਤੇ ਮੰਮੀ ਨੇ ਬ੍ਰੇਕਫਾਸਟ ਤਿਆਰ ਕਰ ਦਿੱਤਾ ਹੋਇਆ ਹੈ। ਮੰਮੀ ਨੇ ਬ੍ਰੇਕਫਾਸਟ ਵਿੱਚ ਅੱਜ ਮੂਲੀ ਵਾਲੇ ਪਰੌਂਠੇ ਨਾਲ ਚਾਹ ਬਣਾਈ ਹੋਈ ਆ। ਤੇ ਦੋਸਤੋ, ਮੰਮੀ ਕਹਿੰਦੇ ਸੀਗੇ ਦਹੀਂ ਨਾਲ ਖਾ ਲਾ, ਪਰ ਮੈਂ ਕਿਹਾ ਮੈਂ ਦਹੀਂ ਨਾਲ ਨਹੀਂ ਖਾਣੇ, ਕਿਉਂਕਿ ਦੋਸਤੋ ਮੈਨੂੰ ਸਵੇਰੇ ਸਵੇਰੇ ਚਾਹ ਨਾਲ ਪਰੌਂਠੇ ਵਧੀਆ ਲੱਗਦੇ, ਇਸ ਕਰਕੇ ਮੈਂ ਚਾਹ ਨਾਲ ਪਰੌਂਠੇ ਖਾਣੇ ਆ। ਤੇ ਦੋਸਤੋ, ਮੇਰੇ ਮੰਮਾ ਚੱਲ ਗਏ ਹੋਏ ਨੇ ਛੱਤ ਤੇ ਝਾੜੂ ਲਗਾਉਣ, ਕਿਉਂਕਿ ਦੋਸਤੋ ਤੁਹਾਨੂੰ ਪਤਾ ਹੈ ਤੀਜੇ ਦਿਨ ਅਸੀਂ ਛੱਤ ਤੇ ਝਾੜੂ ਲਗਾਉਂਦੇ ਹਾਂ, ਤਾਂ ਉਹੀ ਮੰਮੀ ਝਾੜੂ ਲਗਾਉਣ ਗਏ ਹੋਏ ਆ। ਤੇ ਦੋਸਤੋ, ਬਾਹਰ ਵੀ ਮਾਹੌਲ ਬਹੁਤ ਵਧੀਆ ਹੋਇਆ ਪਿਆ, ਕਿਸੇ ਦੀ ਲੜਾਈ ਹੁੰਦੀ, ਪਤਾ ਨਹੀਂ ਕਿਹਦੇ ਹੁੰਦੀ ਆ। ਦੋਸਤੋ, ਧੁੱਪ ਬਹੁਤ ਵਧੀਆ ਨਿਕਲੀ ਹੋਈ, ਤੁਸੀਂ ਦੇਖ ਸਕਦੇ ਹੋ। ਪਤਾ ਨਹੀਂ ਦੋਸਤੋ ਕੋਈ ਲੜਨ ਲੱਗਾ ਹੋਇਆ ਹੈ, ਸਾਨੂੰ ਕੀ ਹੈ ਨਾ ਵੀ ਆਪ ਹੀ ਲੜਦੇ ਰਹਿੰਦੇ, ਆਪ ਹੀ ਫਿਰ ਸਲਾਹ ਕਰ ਲੈਂਦੇ। ਤੇ ਦੋਸਤੋ, ਪਾਣੀ ਗਰਮ ਕਰ ਲਿਆ ਹੋਇਆ ਮੈਂ ਨਹਾਉਣ ਵਾਸਤੇ, ਤੇ ਬਸ ਹੁਣ ਥੋੜ੍ਹੀ ਦੇਰ ਬਾਅਦ ਮੈਂ ਨਹਾਉਣ ਲੱਗ ਜਾਣਾ। ਤੇ ਮੰਮੀ ਗਏ ਆ, ਤੁਹਾਨੂੰ ਪਤਾ ਹੀ ਹੈ, ਛੱਤ ਤੇ ਝਾੜੂ ਲਗਾਉਂਦੇ ਪਏ ਆ। ਮੈਂ ਹੁਣ ਲੱਗੀ ਸੀਗੀ, ਮੈਂ ਬਰੱਸ਼ ਵਗੈਰਾ ਕਰ ਲਿਆ ਹੋਇਆ ਤੇ ਮੈਂ ਬਰੱਸ਼ ਕਰਕੇ ਹੁਣ ਲੱਗੀ ਨਾ ਉਸ ਤੋਂ ਨਹਾਉਣ। ਤੇ ਤੁਹਾਨੂੰ ਮੈਂ ਵੀ ਥੋੜ੍ਹੀ ਦੇਰ ਵਿੱਚ, ਤੁਸੀਂ ਮੇਰੇ ਵਲੌਗ ਨਾਲ ਬਣੇ ਰਹੋ। ਜੀ ਦੋਸਤੋ, ਨਹਾ ਕੇ ਹੋ ਗਏ ਆਪਾਂ ਫ੍ਰੀ। ਤੇ ਦੋਸਤੋ, ਆਪਾਂ ਚੱਲੇ ਉੱਪਰ, ਧੁੱਪੇ ਬੈਠੇ ਹਾਂ, ਕਿਉਂਕਿ ਦੋਸਤੋ ਤੁਹਾਨੂੰ ਪਤਾ ਡੇਲੀ ਰੂਟੀਨ ਦਾ ਧੁੱਪੇ ਬਹਿ ਕੇ ਆਰਾਮ ਕਰਨਾ ਹੁੰਦਾ। ਆਹ ਦੇਖ ਲਓ, ਪਹਿਲੇ ਸਾਡੀ ਸੀਟ ਮਲੱਕ ਕੇ ਖੜੀ ਆ। ਤੇ ਦੋਸਤੋ, ਮੰਮੀ ਨੇ ਮਸ਼ੀਨ ਨੂੰ ਤੇਲ ਦੇ ਕੇ ਧੁੱਪੇ ਰੱਖਿਆ ਹੋਇਆ ਹੈ। ਤੇ ਦੋਸਤੋ, ਹਵਾ ਬਹੁਤ ਤੇਜ਼ ਚੱਲਦੀ ਪਈ ਹੈ, ਤੁਸੀਂ ਦੇਖ ਸਕਦੇ ਹੋ।
ਚਲੋ ਜੀ ਦੋਸਤੋ, ਆਪਾਂ ਆ ਗਏ ਆ ਬਾਜ਼ਾਰ। ਅਸੀਂ ਲੈਣ ਆਏ ਸੀਗੇ ਥੋੜ੍ਹੇ ਜਿਹੇ ਬੀਜ ਜਿਹੜੇ ਮੰਮੀ ਨੇ ਕਿਆਰੀ ਵਿੱਚ ਬੀਜਣੇ ਆ। ਮੰਮੀ ਨੇ ਭਿੰਡੀਆਂ ਦੇ ਬੀਜ ਲੈ ਲਏ ਹੋਏ ਤੇ ਅਸੀਂ ਤੋਰੀਆਂ ਦੇ ਬੀਜ ਲੈਣ ਚੱਲੇ ਆ, ਕਿਉਂਕਿ ਤੋਰੀਆਂ ਦੇ ਬੀਜ ਸਾਨੂੰ ਦੁਕਾਨ ਤੋਂ ਮਿਲੇ ਨਹੀਂ ਹੈਗੇ ਆ, ਇਸ ਕਰਕੇ ਆਪਾਂ ਕਿਤੇ ਹੋਰ ਚੱਲੇ ਆ। ਤੇ ਦੋਸਤੋ, ਆਹ ਸ਼ਹਿਨਸ਼ਾਹ ਮਹਾਰਾਜ ਜੀ ਤੁਸੀਂ ਦੇਖ ਸਕਦੇ ਹੋ ਦਰਬਾਰ। ਤੇ ਆਹ ਦੋਸਤੋ ਸਾਡੇ ਪਿੰਡ ਦੀ ਡੇਅਰੀ ਆ, ਇੱਥੋਂ ਹੀ ਅਸੀਂ ਦੁੱਧ ਵਗੈਰਾ ਲਈਦਾ ਆ ਸਾਰਾ ਸਮਾਨ। ਤੇ ਆਹ ਦੇਖ ਲਓ ਦੋਸਤੋ, ਇਹ ਦੋਸਤੋ ਦੁਕਾਨ ਤੋਂ ਤਾਂ ਮਿਲੇ ਨਹੀਂ ਹੈਗੇ, ਤਾਂ ਫਿਰ ਆਪਾਂ ਆ ਗਏ ਆ ਸਾਡੀ ਪਿੰਡ ਵਾਲੀ ਭੂਆ ਦੇ ਘਰੇ। ਇਹਨਾਂ ਦੇ ਹੋਣੇ ਆ ਜ਼ਰੂਰ, ਕਿਉਂਕਿ ਇਹਨਾਂ ਨੇ ਜਿੱਦਾਂ ਸਬਜ਼ੀਆਂ ਸੁਬਜ਼ੀਆਂ ਬੀਜੀਆਂ, ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਤੋਰੀਆਂ ਵੀ ਪਹਿਲਾਂ ਬੀਜੀਆਂ ਸੀਗੀਆਂ। ਦੋਸਤੋ, ਤੋਰੀਆਂ ਦੇ ਬੀਜ ਲੈ ਕੇ ਆਪਾਂ ਆ ਗਏ ਹਾਂ ਵਾਪਸ, ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਬਾਜ਼ਾਰ ਨੂੰ ਪੂਰਾ ਐਨ ਵਧੀਆ ਤਰੀਕੇ ਨਾਲ ਸਜਾਇਆ ਪਿਆ ਪਿਆ ਹੈ, ਕਿਉਂਕਿ ਅੱਜ ਨਗਰ ਕੀਰਤਨ ਨਿਕਲਣਾ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਟੈਂਟ ਵਗੈਰਾ ਸਾਰਾ ਲੱਗਾ ਹੈ, ਇੱਥੇ ਲੰਗਰ ਲੰਗਰ ਲਾਉਣਾ ਹੈ ਇਹਨਾਂ ਨੇ। ਤੇ ਦੋਸਤੋ, ਆਹ ਦੇਖੋ ਅੱਗੇ ਜਾ ਕੇ ਪੂਰੀ ਲੜੀਆਂ ਲੁੜੀਆਂ ਨਾਲ ਸਾਰੇ ਪਿੰਡ ਐਨ ਬਿਲਕੁਲ ਸਜਾਇਆ ਪਿਆ ਹੈ, ਕਿਉਂਕਿ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਿਕਲਣਾ ਹੈਗਾ ਨਗਰ ਕੀਰਤਨ।
ਜੀ ਦੋਸਤੋ, ਅਸੀਂ ਗਏ ਸੀ ਬਾਜ਼ਾਰ ਭਿੰਡੀਆਂ ਦੇ ਬੀਜ ਲੈਣ, ਤੇ ਮੰਮੀ ਲੱਗੇ ਨੇ ਹੁਣ ਭਿੰਡੀਆਂ ਲਾਉਣ, ਤੁਸੀਂ ਦੇਖ ਸਕਦੇ ਹੋ।
ਕਿਤੋਂ ਪੂਰਾ ਬਾਜ਼ਾਰ ਘੁੰਮ ਕੇ ਫੇਰ ਸਾਨੂੰ ਭਿੰਡੀਆਂ ਦੇ ਬੀਜ ਮਿਲੇ ਆ। ਤੇ ਅਸੀਂ ਤੋਰੀਆਂ ਦੇ ਬੀਜ ਵੀ ਲੈ ਕੇ ਆਏ ਆ, ਉਹ ਵੀ ਆਪਾਂ ਲਾਣੀਆਂ। ਮੰਮੀ, ਉਹ ਕਦੋਂ ਲਾਉਣੀਆਂ?
ਉਹ ਵੀ ਆਹ ਪਹਿਲਾਂ ਲਾ ਦੇਵਾਂ, ਫਿਰ ਲਾਉਂਦੀ ਹਾਂ।
ਅੱਛਾ ਦੋਸਤੋ, ਹੁਣ ਆਪਾਂ ਭਿੰਡੀਆਂ ਲਾਉਣ ਲੱਗੇ ਆ। ਚਲੋ ਮੰਮੀ, ਲਾਓ ਭਿੰਡੀਆਂ।
ਵਿੱਚ ਕੱਢ ਦੇਣੀਆਂ ਆ। ਬਾਅਦ ਚ ਲਸਣ ਪੱਟ ਹੋ ਜਾਣਾ, ਭਿੰਡੀਆਂ ਹੋ ਜਾਣੀਆਂ।
ਹਮ। ਦੋਸਤੋ, ਹਲੇ ਸਾਡਾ ਲਸਣ ਬਹੁਤ ਛੋਟਾ ਛੋਟਾ ਆ, ਇਹਨੇ ਹਲੇ ਵੱਡਾ ਹੋਣਾ ਹਨਾ ਮੰਮੀ? ਮੰਮੀ, ਕਦੋਂ ਤਾਈਂ ਪੱਟਣ ਜੋਗਾ ਹੋਣਾ?
ਹਜੇ ਥੋੜਾ ਪੱਟ।
ਗਰਮੀਆਂ 'ਚ ਫਿਰ ਉਦੋਂ ਭਿੰਡੀਆਂ ਹੋਣ ਲੱਗ ਜਾਣੀਆਂ ਹਨਾ। ਤੋਰੀਆਂ ਵੀ ਹੁਣੀ ਲਾਣੀਆਂ ਕਿ ਸ਼ਾਮ ਨੂੰ? ਸ਼ਾਮ ਨੂੰ ਲਾਇਓ ਤੋਰੀਆਂ। ਤੇ ਦੋਸਤੋ, ਕਸ਼ਿਸ਼ ਆ ਗਈ ਹੋਈ ਆ ਘਰੇ। ਅੱਜ ਹਾਫ ਡੇ ਸੀਗਾ ਤੇ ਮੈਂ ਇਹਨੂੰ ਕਿਹਾ ਸੀਗਾ ਵੀ ਸਕੂਲੇ ਨਾ ਜਾ, ਪਰ ਇਹ ਕਹਿੰਦੀ ਜਾਣਾ ਹੈ ਤੇ ਆਪਣਾ ਸਕੂਲੇ ਜਾ ਕੇ ਅੱਧੇ ਦਿਨ ਲਈ ਟਾਈਮ ਵੇਸਟ ਕਰਿਆ ਹੀ ਆ। ਤੇ ਹੁਣ ਮੈਂ ਚੱਲੀ ਅੰਦਰ। ਮੰਮੀ, ਤੁਸੀਂ ਭਿੰਡੀਆਂ ਲਾ ਕੇ ਆ ਜਿਓ। ਸਕੂਲੇ ਜਾ ਕੇ ਟਾਈਮ ਵੇਸਟ ਕਰਿਆ ਹੀ ਆ।
ਜਾਣਾ ਨਹੀਂ ਸੀ।
ਹਾਫ ਡੇ ਤੈਨੂੰ ਮੈਂ ਕਿਹਾ ਸੀਗਾ ਨਾ ਜਾ, ਕਾਹਤੇ ਗਈ ਫਿਰ? ਦੇਖ ਲਓ ਦੋਸਤੋ, ਹਲੇ ਹਾਫ ਡੇ ਮਤਲਬ ਗਿਆਰਾਂ ਵਜੇ ਆ, ਘਰੇ ਆ ਗਈ ਆ। ਨੌ ਵਜੇ ਸਕੂਲੇ ਗਈ ਸੀ, ਸਿਰਫ ਦੋ ਤਿੰਨ ਘੰਟੇ ਸਕੂਲੇ ਰਹੀ ਆ ਤੇ ਹੁਣ ਛੁੱਟੀ ਹੋ ਗਈ ਹੈ ਤੇ ਆ ਗਈ ਹੈ ਵਾਪਸ। ਦੋਸਤੋ, ਹਲੇ ਤਾਂ ਅਸੀਂ ਇਹਦੇ ਲਈ ਲੰਚ ਵੀ ਨਹੀਂ ਬਣਾਇਆ ਕਿਉਂਕਿ ਮੰਮੀ ਫਿਰ ਅਸੀਂ ਬਾਜ਼ਾਰ ਚੱਲ ਗਏ ਸੀਗੇ, ਉੱਥੇ ਟਾਈਮ ਬਹੁਤ ਲੱਗ ਗਿਆ, ਤਾਂ ਕਰਕੇ ਫੇਰ ਆ ਗਈ ਸੀਗੀ ਘਰੇ। ਤਾਂ ਇਹਨੇ ਫਿਰ ਕਾਮਨੀ ਦੇ ਘਰੋਂ ਫੋਨ ਕਰਾਇਆ ਸੀਗਾ ਸਾਨੂੰ, ਤਾਂ ਫੇਰ ਅਸੀਂ ਆਏ ਆ ਹੁਣ। ਤੇ ਹੁਣ ਅਸੀਂ ਇਹਦੇ ਲਈ ਲੰਚ ਬਣਾਇਆ ਨਹੀਂ ਹੈਗਾ, ਆਪ ਹੀ ਕੁਛ ਬਣਾਊਗੀ ਜਾਂ ਫਿਰ ਮੈਗੀ ਬਣਾਊਗੀ, ਖਾ ਇੱਦਾਂ ਬਣਾ ਬਣੂ ਕੇ ਖਾ ਖੂ ਲੈਣਾ ਇਹਨੇ ਹੁਣੀ। ਤੇ ਹਲੇ ਰੱਜੀ ਨੇ ਤਾਂ ਦੋਸਤੋ ਤਿੰਨ ਵਜੇ ਆਉਣਾ ਕਿਉਂਕਿ ਉਹ ਤਾਂ ਲੇਟ ਹੀ ਆਉਂਦੀ, ਤੁਹਾਨੂੰ ਪਤਾ ਆ। ਸਵੇਰੇ ਮੰਮੀ ਜੀ ਮੇਰੇ ਲਈ ਚੀਜ਼ ਲੈਣ ਗਏ ਸੀ ਤੇ ਮੇਰੇ ਲਈ ਮੰਮੀ ਲੈ ਕੇ ਆਏ, ਦੇਖੋ ਕੀ ਆਏ, ਲੋਲੀਪੌਪ, ਉਡਾਨ ਜੰਤਰ ਵਾਲਾ ਲੋਲੀਪੌਪ ਮੰਮੀ ਮੇਰੇ ਲਈ ਲੈ ਕੇ ਆਏ ਆ। ਆ ਉਡਾਨ ਜੰਤਰ ਨੂੰ ਲੋਲੀਪੌਪ ਖਾਣ ਤੋਂ ਬਾਅਦ ਆਪਾਂ ਉਡਾਵਾਂਗੇ ਦੋਸਤੋ। ਤੇ ਮੰਮੀ ਮੇਰੇ ਲਈ ਲੋਲੀਪੌਪ ਲੈ ਕੇ ਆਏ, ਮੈਂ ਦੇਖਦੀ ਖਾ ਕੇ ਕਿੱਦਾਂ ਦਾ, ਪਰ ਮੈਨੂੰ ਤਾਂ ਇੱਦਾਂ ਦੀਆਂ ਚੀਜ਼ਾਂ ਪਸੰਦ ਨਹੀਂ, ਪਰ ਫੇਰ ਵੀ ਮੰਮੀ ਮੇਰੇ ਲਈ ਲੈ ਆਏ ਆ ਤਾਂ ਮੈਂ ਇਹਨੂੰ ਖਾਣਾ ਹੀ ਆ। ਦੋਸਤੋ, ਆਪਾਂ ਚੱਲੇ ਆ ਫੇਰ ਬਾਜ਼ਾਰ ਮੰਮੀ ਦਾ ਸੂਟ ਟੇਲਰ ਨੂੰ ਦੇਣ, ਕਿਉਂਕਿ ਮੰਮੀ ਦੀ ਮਸ਼ੀਨ ਜਿਹੜੀ ਆ ਹੋ ਗਈ ਆ ਥੋੜ੍ਹੀ ਜਿਹੀ ਖਰਾਬ, ਤਾਂ ਮੰਮੀ ਕਹਿੰਦੇ ਮੈਂ ਸੂਟ ਸਿਲਵਾਉਣਾ ਪਹਿਲਾਂ ਪਹਿਲਾਂ। ਤਾਂ ਹੁਣ ਆਪਾਂ ਚੱਲੇ ਦੋਸਤੋ ਸੂਟ ਲੈ ਕੇ ਸੂਟ ਟੇਲਰ ਕੋਲ ਦੇਣ। ਤੇ ਤੁਸੀਂ ਸੂਟ ਦੇਖ ਲਓ, ਡਿੱਗੀ 'ਚ ਰੱਖ ਲਿਆ ਹੋਇਆ ਤੇ ਮੰਮੀ ਕਰਦੇ ਪਏ ਤੇਲ ਦੀ ਚੈਕਿੰਗ।
ਤੋ ਤੁਸੀਂ ਦੇਖ ਸਕਦੇ ਹੋ ਪਾਪੜ ਬਣ ਕੇ ਹੋ ਗਏ ਨੇ ਤਿਆਰ ਤੇ ਬਸ ਹੁਣ ਇਹਨਾਂ ਨੂੰ ਕਰਨ ਦੀ ਹੈਗੀ ਦੇਰੀ ਫਰਾਈ ਕਰਨ ਨੂੰ। ਤੇ ਦੋਸਤੋ, ਤੁਸੀਂ ਦੇਖ ਸਕਦੇ ਕਿੱਦਾਂ ਕੱਲੇ ਕੱਲੇ ਛੁੱਟੇ ਹੋ, ਐਨ ਵਧੀਆ ਐਨ ਪਾਪੜ ਆ ਦੋਸਤੋ। ਬਾਕੀ ਉਹ ਕੱਢੇ ਹੋਏ ਆ ਤੇ ਸਾਰੇ ਨਿਕਲ ਗਏ ਆ।
ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਦੋਸਤੋ ਕਿੱਦਾਂ ਫਰਾਈ ਹੁੰਦੇ ਪਏ ਆ।
ਦੋਸਤੋ, ਬਸ ਇਹਨੂੰ ਹਲਕੇ ਹਲਕੇ ਤੇਲ 'ਚ ਪਾਉਣ ਦੀ ਲੋੜ ਹੁੰਦੀ ਹੈ, ਬਾਹਲਾ ਗਰਮ ਨਹੀਂ ਹੋਣਾ ਚਾਹੀਦਾ ਤੇਲ। ਦੋਸਤੋ, ਤੁਸੀਂ ਦੇਖ ਸਕਦੇ ਹੋ ਫਟਾਫਟ ਇਹ ਤਲ ਹੋਈ ਜਾਂਦੇ ਨੇ ਤੇ ਖਾਣ 'ਚ ਵੀ ਬਹੁਤ ਟੇਸਟੀ ਲੱਗਦੇ ਨੇ। ਦੋਸਤੋ, ਤਾਂ ਤੁਸੀਂ ਦੇਖ ਸਕਦੇ ਹੋ ਪਾਪੜ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਇਹਨਾਂ ਦੀ ਆਵਾਜ਼ ਸੁਣ ਸਕਦੇ ਹੋ, ਬਹੁਤ ਕਰੰਚੀ ਕਰੰਚੀ ਹੋਏ ਵਾ। ਤੇ ਹੁਣ ਮੈਂ ਆਪਣੀ ਦਾਦੀ ਮੰਮਾ ਨੂੰ ਦੇਣ ਲੱਗੀ। ਦੋਸਤੋ, ਮੰਮੀ ਆਹ ਮੈਂ ਆਪ ਪਾਪੜ ਬਣਾਏ ਸੀ, ਖਾ ਕੇ ਦੱਸੋ ਕਿੱਦਾਂ ਦੇ ਬਣੇ।
ਆਮ ਪਾਪੜ।
ਨਹੀਂ, ਆਪ ਬਣਾਏ ਸੀ ਮੈਂ ਇਹ ਪਾਪੜ ਚਾਵਲ ਦੇ ਆਟੇ ਨਾਲ।
ਹਾਂ ਹਾਂ, ਸਵਾਦ।
ਸਵਾਦ ਬਣੇ ਨਾ?
ਪੀਸ।
ਮੈਂ ਆ ਗਈ ਸੀਗੀ ਰੱਜੀ ਨਾਲ ਥੋੜਾ ਬਹੁਤਾ ਖੇਡਣ, ਤੇ ਰੱਜੀ ਬੈਟ ਬਾਲ ਖੇਡਦੀ ਪਈ ਸੀ ਤੇ ਮੈਂ ਵੀ ਉਹਦੇ ਨਾਲ ਖੇਡਣ ਲੱਗ ਗਈ। ਤੇ ਇੱਕ ਇੱਕ ਅੱਧਾ ਨਿਆਣਾ ਹੋਰ ਸੀਗਾ ਆਂਢ ਗੁਆਂਢ ਦਾ ਇਕੱਠਾ ਕੀਤਾ, ਉਹਨਾਂ ਨਾਲ ਹੀ ਖੇਡਦੀ ਪਈ ਸੀ ਰੱਜੀ। ਫਿਰ ਮੈਂ ਵੀ ਆ ਗਈ ਬਾਹਰ। ਤੇ ਦੋਸਤੋ, ਸ਼ਾਮ ਦੇ ਪੰਜ ਵੱਜ ਗਏ ਨੇ ਤੇ ਦੋਸਤੋ, ਮੀਂਹ ਵਾਲਾ ਮੌਸਮ ਬਿਲਕੁਲ ਹੋ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਔਰ ਤੁਸੀਂ ਦੇਖੋ ਦੋਸਤੋ, ਬੱਦਲ ਵੀ ਹੋ ਗਿਆ ਆ। ਦੇਖੋ ਦੋਸਤੋ, ਕਿੰਨਾ ਸੋਹਣਾ ਮੌਸਮ ਹੋ ਗਿਆ ਆ। ਵਿੱਚ ਹੀ ਵਿੱਚ ਬੱਦਲ ਆ, ਵਿੱਚ ਹੀ ਵਿੱਚ ਧੁੱਪ, ਕਿੰਨਾ ਪਿਆਰਾ ਪਿਆਰਾ ਰੰਗ ਹੋਇਆ ਪਿਆ ਅਸਮਾਨ ਦਾ, ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਹੁਣ ਮੈਂ ਚੱਲੀ ਹਾਂ ਡਿਨਰ ਦੀ ਤਿਆਰੀ ਕਰਨ, ਕਿਉਂਕਿ ਅੱਜ ਡਿਨਰ ਵਿੱਚ ਬਣਨੇ ਹੈਗੇ ਚਿੱਟੇ ਚਨੇ। ਮੰਮੀ ਨੇ ਭੇਂ ਕੇ ਜੋ ਕਿ ਦੁਪਹਿਰੇ ਰੱਖਤੇ ਸੀਗੇ, ਤੇ ਬਸ ਹੁਣ ਆਪਾਂ ਲੱਗੇ ਹਾਂ ਬਣਾਉਣ। ਤੇ ਮੈਂ ਲੱਗੀ ਹਾਂ ਆਟਾ ਗੁੰਨਣ ਤੇ ਕਸ਼ਿਸ਼ ਦੀ ਵਾਰੀ ਆ ਅੱਜ, ਉਹੀ ਰੋਟੀ ਬਣਾਊਗੀ। ਤੇ ਰੱਜੀ ਉਹ ਜਾ ਕੇ ਮੰਮਾ ਕੋਲ ਖੜ ਗਈ ਤਾਂ ਕਿ ਮੈਨੂੰ ਕੋਈ ਕੰਮ ਨਾ ਕਰਨਾ ਪਵੇ। ਇਹਨੂੰ ਹੁਣੀ ਆਵਾਜ਼ ਮਾਰ ਲੈਣੀ ਮੈਂ। ਰੱਜੀ, ਇੱਧਰ ਆਈ। ਆ ਗਈ ਦੋਸਤੋ, ਛੇਤੀ ਆ ਭੱਜ ਕੇ। ਉੱਥੇ ਜਾ ਕੇ ਕਿੱਦਾਂ ਖੜੀ, ਤੈਨੂੰ ਕੰਮ ਨਹੀਂ ਕਰਨਾ ਪੈਣਾ? ਚੱਲ ਅੰਦਰ, ਕਰਤਾ ਕੰਮ ਮੇਰੇ ਨਾਲ। ਚੱਲ ਚੱਲ ਛੇਤੀ ਚੱਲ। ਆ ਕੀ ਖਾਨੀ ਆ? ਕਿਹਨੇ ਦਿੱਤੇ ਤੈਨੂੰ? ਫੜਾ ਮੈਨੂੰ ਦੇ। ਇੰਨਾ ਕੁ ਹੀ ਆ? ਆਹ ਵਾਲਾ ਦੇ, ਆ ਆਹ ਵਾਲਾ ਦੇ, ਆਹ ਵਾਲਾ ਮੰਗਿਆ। ਕਿਹੜਾ ਦਿੰਦੀ ਹੈ? ਅੱਧਾ ਖਾ ਗਈ ਪਹਿਲੇ। ਦੋਸਤੋ, ਆਹ ਦੇਖ ਲਓ, ਇੰਨਾ ਕੁ ਟੋਟਾ ਦਿੱਤਾ ਇਹਨੇ ਮੈਨੂੰ। ਸਾਡੀ ਚੀਜ਼। ਇੱਧਰ ਆ, ਕੰਮ ਕਰਨਾ। ਚੱਲ ਚੱਲ ਅੰਦਰ ਚੱਲ ਚੱਲ। ਨਹੀਂ ਤੂੰ ਆ, ਤੂੰ ਮੈਨੂੰ ਪਤਾ ਹੋਣਾ ਨਹੀਂ। ਡਿਨਰ ਦੀ ਲੱਗ ਗਿਆ ਕਰਨ ਤਿਆਰੀ, ਕਿਉਂਕਿ ਅੱਜ ਮੰਮੀ ਨੇ ਬਣਾਉਣੇ ਹੈਗੇ ਆ ਚਿੱਟੇ ਚਨੇ ਤੇ ਨਾਲ ਬਣਾਉਣੀਆਂ ਹੈਗੀਆਂ ਪੂੜੀਆਂ। ਇਸ ਕਰਕੇ ਮੈਂ ਆਟਾ ਗੁੰਨਣ ਲੱਗ ਗਈ ਹਾਂ, ਤੁਸੀਂ ਦੇਖ ਸਕਦੇ ਹੋ। ਪੂੜੀਆਂ ਲਈ ਤੁਹਾਨੂੰ ਪਤਾ ਦੋਸਤੋ, ਆਟੇ ਨੂੰ ਐਨ ਟਾਈਟ ਹੀ ਰੱਖਣਾ ਹੁੰਦਾ ਆ, ਤੇ ਮੈਂ ਐਨ ਟਾਈਟ ਆਟਾ ਕਰਦੀ ਪਈ ਹਾਂ। ਤੇ ਇਹਦੇ ਵਿੱਚ ਮੈਂ ਜਵਾਈਨ ਵੀ ਪਾ ਲਈ ਹੋਈ ਹੈ, ਕਿਉਂਕਿ ਜਵਾਈਨ ਦੇ ਜਵਾਈਨ ਪਾ ਕੇ ਆਟਾ ਗੁੰਨਣ ਨਾਲ ਪੂੜੀਆਂ ਟੇਸਟੀ ਬਣਦੀਆਂ, ਇਸ ਕਰਕੇ। ਤੇ ਦੋਸਤੋ, ਐਨ ਟਾਈਟ ਆਟਾ ਮੈਂ ਬਣਾ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਤੇ ਇਹਨੂੰ ਆਪਾਂ ਹੁਣ ਐਨ ਚੰਗੀ ਤਰ੍ਹਾਂ ਤੇਲ ਵਗੈਰਾ ਲਗਾ ਕੇ ਰੱਖ ਦੇਣਾ ਹੈ। ਹਾਂਜੀ ਦੋਸਤੋ, ਡਿਨਰ ਕਰਕੇ ਆਪਾਂ ਹੋ ਗਏ ਆ ਫ੍ਰੀ ਤੇ ਟਾਈਮ ਹੋ ਗਏ ਨੇ ਪੂਰੇ ਸਾਢੇ ਗਿਆਰਾਂ ਹੋ ਗਏ ਨੇ। ਤੇ ਡਿਨਰ ਵਿੱਚ ਤੁਹਾਨੂੰ ਪਤਾ ਮੰਮੀ ਨੇ ਚਿੱਟੇ ਚਨੇ ਨਾਲ ਪੂੜੀਆਂ ਬਣਾਈਆਂ ਹੋਈਆਂ ਸੀ ਤੇ ਉਹੀ ਕਰਕੇ ਆਪਾਂ ਡਿਨਰ ਹੋ ਗਏ ਆ ਫ੍ਰੀ। ਤੇ ਦੋਸਤੋ, ਅੱਜ ਸੀਗਾ ਮਤਲਬ ਅੱਜ ਤਾਂ ਮੈਂ ਛੁੱਟੀ ਕੀਤੀ ਸੀਗੀ, ਮੈਂ ਘਰੇ ਸੀਗੀ, ਹਾਫ ਡੇ ਸੀਗਾ ਅੱਜ ਤਾਂ। ਕਸ਼ਿਸ਼ ਗਈ ਹੋਈ ਸੀਗੀ, ਇਹ ਵੀ ਹਾਫ ਡੇ ਮਤਲਬ ਗਿਆਰਾਂ ਕੁ ਵਜੇ ਇਹ ਵੀ ਘਰੇ ਆ ਗਈ ਸੀਗੀ ਵਾਪਸ। ਤੇ ਦੋਸਤੋ, ਕੱਲ੍ਹ ਦੀ ਸਾਨੂੰ ਹੈਗੀ ਛੁੱਟੀ, ਕਿਉਂਕਿ ਤੁਹਾਨੂੰ ਪਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਯੰਤੀ ਹੈ ਤੇ ਸਾਡੇ ਪਿੰਡ ਵਿੱਚ ਅੱਜ ਨਗਰ ਕੀਰਤਨ ਵੀ ਨਿਕਲਿਆ ਸੀਗਾ, ਪਰ ਅਸੀਂ ਗਏ ਨਹੀਂ ਉੱਥੇ, ਤਾਂ ਕਰਕੇ ਫਿਰ ਅੱਜ ਆਪਾਂ ਘਰੇ ਹੀ ਸੀਗੇ। ਤੇ ਮੇਰੀ ਸਿਸਟਰ ਹੋਣੀ ਤੇ ਮੇਰੀ ਰੱਜੀ ਰੱਜੀ ਵੀ ਪੂਰੇ ਡੇ ਦੇ ਗਈ ਸੀਗੀ, ਕਿਉਂਕਿ ਇਹਨੂੰ ਕੋਈ ਹਾਫ ਡੇ ਨਹੀਂ ਸੀਗਾ, ਇਹ ਇੱਦਾਂ ਗਈ ਸੀਗੀ ਸਕੂਲ ਵਿੱਚ। ਤੇ ਜੇ ਪਾਪਾ ਤੇ ਅੱਜ ਚਾਚੂ ਤੇ ਦਾਦੀ ਮੰਮਾ ਆਏ ਨਹੀਂ ਘਰੇ, ਕਿਉਂਕਿ ਉਹਨਾਂ ਨੇ ਉੱਧਰ ਹੀ ਰਹਿਣਾ ਸੀਗਾ। ਜੇ ਚਾਚੂ ਘਰੇ ਸੀਗਾ ਤਾਂ ਚਾਚੂ ਨੇ ਹੀ ਮੇਰੀ ਮਤਲਬ ਦੁਕਾਨ ਖੋਲ੍ਹੀ, ਬੰਦ ਕੀਤੀ, ਸਾਰਾ ਕੁਛ ਕਰਕੇ ਫਿਰ ਚਾਚੂ ਉੱਧਰ ਹੀ ਚਲ ਗਏ ਸੀ। ਤੇ ਦਾਦੀ ਮੰਮਾ ਵੀ ਅੱਜ ਉੱਧਰ ਹੀ ਸੀਗੇ ਤੇ ਉਹਨਾਂ ਦਾ ਡਿਨਰ ਅੱਜ ਉਹਨਾਂ ਨੇ ਆਪਣਾ ਉੱਧਰ ਹੀ ਕੀਤਾ ਤੇ ਆਪਾਂ ਡਿਨਰ ਇੱਧਰ ਬਣਾਇਆ ਸੀ ਕਿ ਉਹੀ ਛੋਲੇ ਪੂੜੀਆਂ ਬਣਾਈਆਂ ਸੀਗੀਆਂ, ਉਹੀ ਖਾ ਕੇ ਹੁਣ ਹੋ ਗਏ ਆ ਫਰੀ। ਤੇ ਦੋਸਤੋ, ਹੁਣ ਮੈਂ ਕਰਨ ਲੱਗੀ ਹਾਂ ਆਪਣੇ ਸਕੂਲ ਦਾ ਪੈਂਡਿੰਗ ਪਿਆ ਹੋਇਆ ਕੰਮ, ਕਿਉਂਕਿ ਉਹ ਕੰਪਲੀਟ ਕਰਨਾ ਜ਼ਰੂਰੀ ਆ। ਕਿਉਂਕਿ ਦੋਸਤੋ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਠੀਕ ਆ ਦੋਸਤੋ, ਕੱਲ੍ਹ ਨੂੰ ਮਿਲਦੇ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤਦ ਤੱਕ ਲਈ ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ। ਠੀਕ ਆ ਦੋਸਤੋ, ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਬਾਏ।